ਦਿਨ ਰਾਵਣ ਮਰਨ ਲੱਗਾ ਨਾ ਜੀ, ਮਰਦੇ ਮਰਦੇ ਨੇ ਉਹਨੇ ਤਿੰਨ ਉਪਦੇਸ਼ ਰਾਮਚੰਦਰ ਤੇ ਲక్ష్ਮਣ ਜੀ ਨੂੰ ਬੜੇ ਪਿਆਰ ਦੇ ਦਿੱਤੇ ਆ ਜੀ, ਬੜੇ ਕਮਾਲ ਦੇ। ਇਹ ਵੀ ਸਾਨੂੰ ਮੰਨਣਾ ਪੈਣਾ ਕਿ ਰਾਵਣ ਵਰਗਾ ਗਿਆਨੀ ਬੰਦਾ ਕੋਈ ਨਹੀਂ ਹੈ, ਜਿਹਨੂੰ ਚਾਰੇ ਵੇਦ ਕੰਠ ਨੇ। ਰਾਮਚੰਦਰ ਜੀ ਵੀ ਇਸ ਗੱਲ ਨੂੰ ਮੰਨਦੇ ਸਨ ਕਿ ਰਾਵਣ ਵਰਗਾ ਕੋਈ ਵੀ ਦੁਨੀਆ 'ਚ ਵਿਦਵਾਨ ਨਹੀਂ, ਬਸ ਇੱਕ ਛੋਟੀ ਜਿਹੀ ਗਲਤੀ ਤੇ ਹੰਕਾਰ ਕਰਕੇ ਆਪਣਾ ਜੀਵਨ ਤਬਾਹ ਕਰ ਗਿਆ। ਜਦੋਂ ਮਰਨ ਲੱਗਾ ਨਾ ਜੀ, ਸ਼੍ਰੀ ਰਾਮਚੰਦਰ ਜੀ ਨੇ ਲక్ష్ਮਣ ਨੂੰ ਕਿਹਾ ਕਿ ਜਾ ਇਹਦੇ ਕੋਲੋਂ ਕੁਝ ਨਾ ਕੁਝ ਉਪਦੇਸ਼ ਲੈ, ਦੁਨੀਆ ਵਿੱਚੋਂ ਇੱਕ ਬਹੁਤ ਵੱਡਾ ਵਿਦਵਾਨ ਬੰਦਾ ਜਾ ਰਿਹਾ ਆ, ਇਹਦੇ ਕੋਲ ਬਹੁਤ ਕੁਝ ਹੈ। ਲక్ష్ਮਣ ਜੀ ਜਾਂਦੇ ਆ ਜੀ, ਸਿਰ ਵਾਲੇ ਪਾਸੇ ਖੜਦੇ ਆ ਤੇ ਆਖਦੇ ਆ ਜੀ ਕੋਈ ਉਪਦੇਸ਼ ਦਿਓ। ਰਾਵਣ ਕੁਝ ਨਹੀਂ ਬੋਲਦਾ। ਲక్ష్ਮਣ ਜੀ ਵਾਪਸ ਆ ਜਾਂਦੇ ਆ, ਆ ਕੇ ਆਪਣੇ ਭਰਾਤਾਂ ਨੂੰ ਆਖਦੇ ਰਾਮਚੰਦਰ ਜੀ ਨੂੰ ਕਿ ਤੁਸੀਂ ਆਖਦੇ ਹੋ ਕਿ ਭਾਈ ਉਹਨੇ ਉਪਦੇਸ਼ ਦੇਣਾ, ਪਰ ਉਹ ਤਾਂ ਬੋਲਦਾ ਕੋਈ ਨਹੀਂ ਹੈ। ਰਾਮਚੰਦਰ ਜੀ ਕਹਿੰਦੇ ਫੇਰ ਜਾ ਕੇ ਆ। ਜਦੋਂ ਫੇਰ ਗਏ, ਫੇਰ ਸਿਰ ਵਾਲੇ ਪਾਸੇ ਖੜੇ ਤੇ ਫੇਰ ਕੁਛ ਰਾਵਣ ਨਾ ਬੋਲਿਆ। ਫੇਰ ਵਾਪਸ ਆ ਗਿਆ, ਆਪਣੇ ਭਰਾ ਨੂੰ ਆਖਿਆ ਕਿ ਤੁਸੀਂ ਆਖ ਦੋ ਕਿ ਇਹਨੇ ਉਪਦੇਸ਼ ਦੇਣਾ, ਕੋਈ ਕੋਈ ਗਿਆਨ ਦੇਣਾ ਆ, ਪਰ ਇਹ ਬੋਲਦਾ ਕੋਈ ਨਹੀਂ ਹੈ। ਰਾਮਚੰਦਰ ਜੀ ਕਹਿੰਦੇ ਮੈਂ ਤੈਨੂੰ ਦੇਖਦਾ ਹਾਂ ਕਿ ਜਦੋਂ ਤੂੰ ਉਪਦੇਸ਼ ਲੈਣ ਵਾਸਤੇ ਜਾਂਦਾ ਹੈ ਨਾ, ਇੱਕ ਗਲਤੀ ਕਰਦਾ ਬਹੁਤ ਵੱਡੀ, ਮੈਂ ਤੇਰੇ ਨਾਲ ਚੱਲਦਾ ਆ। ਪੁੱਛਿਆ ਲక్ష్ਮਣ ਜੀ ਨੇ ਗਲਤੀ ਕਿਹੜੀ? ਕਹਿੰਦੇ ਗਲਤੀ ਇਹ ਆ ਕਿ ਜਦੋਂ ਕਿਸੇ ਕੋਲੋਂ ਕੁਝ ਲੈਣਾ ਹੋਵੇ ਨਾ, ਸਿਰ ਵਾਲੇ ਪਾਸੇ ਨਹੀਂ ਖੜਨਾ ਹੁੰਦਾ, ਪੈਰਾਂ ਵਾਲੇ ਪਾਸੇ ਖੜਨਾ ਹੁੰਦਾ। ਰਾਮਚੰਦਰ ਜੀ ਤੇ ਲక్ష్ਮਣ ਜੀ ਰਾਵਣ ਦੇ ਪੈਰਾਂ ਵਾਲੇ ਪਾਸੇ ਖੜੇ ਆ ਤੇ ਆਖਦੇ ਆ ਕਿ ਤੁਸੀਂ ਬਹੁਤ ਵੱਡੇ ਵਿਦਵਾਨ ਹੋ, ਤੁਹਾਨੂੰ ਬਹੁਤ ਕੁਝ ਪਤਾ ਦੁਨੀਆ ਦੇ ਗਿਆਨ ਬਾਰੇ, ਅਧਿਆਤਮਿਕ ਗਿਆਨ ਬਾਰੇ ਪਤਾ ਆ, ਕਿਰਪਾ ਕਰਕੇ ਜਾਂਦੇ ਜਾਂਦੇ ਕੁਝ ਉਪਦੇਸ਼ ਸਾਡੀ ਝੋਲੀ ਵਿੱਚ ਪਾਇਓ। ਹੁਣ ਪਹਿਲਾ ਜਿਹੜਾ ਉਪਦੇਸ਼ ਰਾਵਣ ਨੇ ਸ਼੍ਰੀ ਰਾਮਚੰਦਰ ਤੇ ਲక్ష్ਮਣ ਜੀ ਦੀ ਝੋਲੀ ਵਿੱਚ ਪਾਇਆ ਸੀ ਨਾ ਜੀ, ਪਹਿਲਾ ਉਪਦੇਸ਼ ਇਹ ਸੀਗਾ ਕਿ ਜੀਵਨ ਦੇ ਵਿੱਚ ਇੱਕ ਗੱਲ ਚੇਤੇ ਰੱਖਿਓ, ਜਦੋਂ ਮਨ ਦੇ ਵਿੱਚ ਕੋਈ ਭੈੜਾ ਕੰਮ ਕਰਨ ਦਾ ਖਿਆਲ ਆਵੇ ਨਾ ਜੀ, ਇਹ ਮਨ ਵਿੱਚ ਆਵੇ ਕਿ ਮੈਂ ਕੋਈ ਭੈੜਾ ਕੰਮ ਕਰਨਾ, ਕੋਈ ਮਾੜਾ ਕੰਮ ਕਰਨਾ ਆ, ਤੇ ਯਾਦ ਰੱਖਿਓ ਮਾੜਾ ਕੰਮ ਕਰਨ ਵੇਲੇ ਜਿੰਨੀ ਦੇਰੀ ਕਰ ਸਕਦੇ ਹੋ ਉਨੀ ਦੇਰੀ ਕਰੋ, ਮਾੜੇ ਕੰਮ ਨੂੰ ਟਾਲਣ ਦੀ ਕੋਸ਼ਿਸ਼ ਕਰੋ। ਜਦੋਂ ਮਨ 'ਚ ਖਿਆਲ ਆ ਗਿਆ ਤੇ ਸੋਚੋ ਬਾਅਦ 'ਚ ਕਰਾਂਗੇ। ਟਾਲਣ ਦਾ ਅਰਥ ਇਹ ਆ, ਕਈ ਵਾਰ ਮਾੜਾ ਫੁਰਨਾ ਸਾਡੇ ਜੀਵਨ 'ਚ ਆ ਜਾਵੇ, ਜਦੋਂ ਅਸੀਂ ਉਹਨੂੰ ਟਾਲਾਂਗੇ ਸ਼ਾਇਦ ਮੁੜ ਕੇ ਕਰਨ ਦਾ ਸਾਡਾ ਮਨ ਨਾ ਕਰੇ।
ਰਾਵਣ ਜਾਂਦਾ ਜਾਂਦਾ ਉਪਦੇਸ਼ ਦਿੰਦਾ, ਕਹਿੰਦਾ ਜਦੋਂ ਮਾੜਾ ਖਿਆਲ ਆਵੇ ਉਹਨੂੰ ਟਾਲਣ ਦੀ ਕੋਸ਼ਿਸ਼ ਕਰਨੀ ਹੈ, ਪਰ ਜਦੋਂ ਚੰਗਾ ਕੰਮ ਕਰਨ ਦਾ ਕੋਈ ਖਿਆਲ ਆਵੇ ਉਦੋਂ ਤੁਰੰਤ ਕੰਮ ਕਰ ਦੇਣਾ ਹੈ, ਫਿਰ ਦੇਰੀ ਨਹੀਂ ਕਰਨੀ ਹੈ। ਮਾੜਾ ਕੰਮ ਕਰਨ ਨੂੰ ਦੇਰੀ ਕਰਨੀ ਹੈ ਤੇ ਚੰਗਾ ਕੰਮ ਕਰਨ ਨੂੰ ਦੇਰੀ ਕਦੇ ਵੀ ਨਹੀਂ ਕਰਨੀ। ਇਹ ਪਹਿਲਾ ਉਪਦੇਸ਼ ਰਾਵਣ ਨੇ ਰਾਮਚੰਦਰ ਤੇ ਸ਼੍ਰੀ ਲక్ష్ਮਣ ਜੀ ਨੂੰ ਦਿੱਤਾ ਸੀਗਾ। ਦੂਜਾ ਉਪਦੇਸ਼ ਦਿੱਤਾ ਉਹਨਾਂ ਨੇ ਬੜਾ ਕਮਾਲ ਦਾ ਜੀ। ਕਹਿੰਦੇ ਇੱਕ ਗੱਲ ਦੂਜੀ ਇਹ ਯਾਦ ਰੱਖਿਓ ਆਪਣੇ ਜੀਵਨ ਦੇ ਅੰਦਰ ਕਿ ਜਿਹੜਾ ਤੁਸੀਂ ਆਪਣੇ ਜੀਵਨ ਦਾ ਭੇਤ ਹੈ ਨਾ ਜੀ, ਉਹ ਕਦੇ ਵੀ ਕਿਸੇ ਨੂੰ ਨਹੀਂ ਦੇਣਾ ਹੈ। ਜੀਵਨ ਦਾ ਭੇਤ, ਆਪਣੇ ਘਰ ਦਾ ਭੇਤ। ਮੈਂ ਆਪਣੇ ਭਰਾ ਨੂੰ ਆਪਣੀ ਮੌਤ ਦਾ ਭੇਤ ਦੇ ਚੁੱਕਾ ਸੀਗਾ, ਕਿਉਂਕਿ ਮਰਨ ਵਾਲਾ ਨਹੀਂ ਸੀਗਾ ਰਾਵਣ, ਕਿਸੇ ਜੁਗਤੀ ਨਾਲ ਮਰਨਾ ਸੀਗਾ। ਇਹ ਉਪਦੇਸ਼, ਇਹ ਭੇਤ ਆਪਣੇ ਭਰਾ ਨੂੰ ਦੱਸਿਆ ਤੇ ਭਰਾ ਜਾ ਕੇ ਰਾਮਚੰਦਰ ਤੇ ਸ਼੍ਰੀ ਲక్ష్ਮਣ ਜੀ ਨਾਲ ਰਲਦਾ ਆ। ਉਹ ਦੱਸਦਾ ਕਿ ਮੇਰੇ ਭਰਾ ਨੂੰ ਜੇ ਮਾਰਨਾ ਤੇ ਇੱਥੇ ਤੀਰ ਮਾਰਨਾ ਪੈਣਾ, ਤਾਂ ਇਹਨੇ ਮਰਨਾ, ਨਹੀਂ ਨਹੀਂ ਇਹ ਮਰਦਾ। ਜਿਹਨੂੰ ਕਹਾਣੀ ਇੱਥੋਂ ਬਣੀ ਸੀ, ਜਿਹਦਾ ਕਈ ਵਾਰ ਅਸੀਂ ਆਪਣੇ ਮੁਖ ਤੋਂ ਇਹ ਮੁਹਾਵਰਾ ਬੋਲਣ ਲੱਗ ਪਏ ਕਿ ਘਰ ਕਾ ਭੇਤੀ ਲੰਕਾ ਢਾਏ। ਹੁਣ ਤੁਸੀਂ ਨੋਟ ਕਰ ਲਿਓ ਜੀ, ਜਦੋਂ ਅੱਜ ਵੀ ਸਾਡੇ ਘਰਾਂ ਵਿੱਚ ਕੋਈ ਲੜਾਈ ਛਿੜਦੀ ਹੈ ਨਾ ਜੀ, ਕੋਈ ਕਲੇਸ਼ ਉੱਠਦਾ ਆ, ਮਾਫ ਕਰੋ, ਕੋਈ ਬਗਾਨਾ ਵਿੱਚ ਸ਼ਾਮਲ ਨਹੀਂ ਹੁੰਦਾ, ਸਾਡੇ ਘਰ ਦੀ ਲੜਾਈ ਵਿੱਚ ਕੋਈ ਆਪਣਾ ਹੀ ਭੇਤੀ ਸ਼ਾਮਲ ਹੁੰਦਾ ਹੈ। ਰਾਵਣ ਜੀ ਨੇ ਦੂਜਾ ਉਪਦੇਸ਼ ਇਹ ਦਿੱਤਾ ਕਿ ਕਦੇ ਵੀ ਆਪਣੀ ਜ਼ਿੰਦਗੀ ਦਾ, ਆਪਣੇ ਘਰ ਦਾ ਕਿਸੇ ਨੂੰ ਭੇਤ ਨਹੀਂ ਦੇਣਾ, ਉਹ ਜਿੰਨਾ ਮਰਜ਼ੀ ਸਖਾ ਕਿਉਂ ਨਾ ਹੋਵੇ, ਕਿਉਂਕਿ ਜਦੋਂ ਦਾਅ ਲੱਗੇਗਾ, ਜਿੱਦਣ ਤੁਹਾਨੂੰ ਕੋਈ ਮਾਰੇਗਾ ਉਹ ਉਦਣ ਆਪਣਾ ਹੀ ਮਾਰੇਗਾ, ਬਗਾਨਾ ਸਾਨੂੰ ਕਦੇ ਵੀ ਨਹੀਂ ਮਾਰਦਾ ਜੀ। ਤੀਜਾ ਉਹਨਾਂ ਨੇ ਉਪਦੇਸ਼ ਦਿੱਤਾ ਸੀਗਾ ਰਾਮਚੰਦਰ ਜੀ ਨੂੰ ਤੇ ਲక్ష్ਮਣ ਜੀ ਖੜੇ ਆ। ਤੀਜਾ ਉਪਦੇਸ਼ ਇਹ ਸੀਗਾ ਕਿ ਕਦੇ ਵੀ ਆਪਣੇ ਦੁਸ਼ਮਣ ਨੂੰ ਕਮਜ਼ੋਰ ਨਾ ਸਮਝਿਓ। ਰਾਵਣ ਜੀ ਕਹਿੰਦੇ ਮੈਂ ਗਲਤੀ ਕਰ ਗਿਆ, ਮੈਨੂੰ ਲੱਗਿਆ ਕਿ ਤੁਹਾਡੇ ਨਾਲ ਕੌਣ ਆਏਗਾ, ਤੁਸੀਂ ਹਨੂਮਾਨ ਦੀ ਫੌਜ ਨਾਲ ਲੈ ਕੇ ਆਇਓ, ਇਹ ਫੌਜ ਮੇਰਾ ਮੁਕਾਬਲਾ ਕਿੱਥੇ ਕਰੇਗੀ, ਮੈਂ ਐਡਾ ਵੱਡਾ ਰਾਜਾ ਆ, ਮੇਰੇ ਕੋਲ ਇੰਨੀ ਫੌਜ ਐਡੀ ਤਾਕਤ ਹੈ, ਤੁਸੀਂ ਮੇਰਾ ਮੁਕਾਬਲਾ ਕੀ ਕਰੋਗੇ? ਮੈਂ ਤੁਹਾਨੂੰ ਕਮਜ਼ੋਰ ਸਮਝਿਆ, ਤੁਹਾਡੀ ਫੌਜ ਨੂੰ ਕਮਜ਼ੋਰ ਸਮਝਿਆ, ਮੈਂ ਆਪਣੇ ਜੀਵਨ ਵਿੱਚ ਸਭ ਤੋਂ ਵੱਡੀ ਗਲਤੀ ਇਹ ਕਰ ਬੈਠਾ ਆ। ਕਦੇ ਵੀ ਆਪਣੇ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਤੇ ਆਪਣੀ ਤਿਆਰੀ ਪੂਰੀ ਰੱਖਣੀ ਆ। ਇਹ ਤਿੰਨ ਉਪਦੇਸ਼, ਇਹ ਤਿੰਨ ਗੁਣ ਕਹਿ ਲੋ, ਇਹ ਤਿੰਨ ਕਹਿ ਲੋ ਕਿ ਕੰਮ ਦੀਆਂ ਗੱਲਾਂ ਰਾਵਣ ਜੀ ਜਾਣ ਲੱਗੇ ਸ਼੍ਰੀ ਰਾਮਚੰਦਰ ਜੀ ਨੂੰ ਤੇ ਸ਼੍ਰੀ ਲక్ష్ਮਣ ਜੀ ਨੂੰ ਦੇ ਕੇ ਗਏ ਸਨ।